ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਅਗਰ ਤੁਸੀਂ ਵੀ A T M ਚੋਂ ਪੈਸੇ ਕਢਵਾਉਣ ਲਈ ਜਾਂਦੇ ਹੋ ਤਾਂ ਆਹ ਖਬਰ ਦੇਖਣਾ ਤੁਹਾਡੇ ਲਈ ਬੜਾ ਜ਼ਰੂਰੀ ਹੈ। ਜੀ ਹਾਂ, ਦੱਸ ਦਈਏ ਕਿ ਪਟਿਆਲੇ ਤੋਂ ਆਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਬਜ਼ੁਰਗ A T M ਦੇ ਵਿੱਚ ਪੈਸੇ ਕਢਵਾਉਣ ਲਈ ਜਾਂਦਾ ਆ ਤਾਂ ਪਿੱਛੇ ਉਸਦੇ ਇੱਕ ਸ਼ਖਸ, ਜੋ ਕਿ ਇੱਕ ਸ਼ਾਤਰ ਅ, ਲੁਟੇਰਾ ਚੋਰ ਵੀ ਦੱਸਿਆ ਜਾ ਰਿਹਾ ਹੈ, ਤਾਂ ਬੜੇ ਸ਼ਾਤਰ ਤਰੀਕੇ ਦੇ ਨਾਲ ਉਸ ਬਜ਼ੁਰਗ ਵਿਅਕਤੀ ਦਾ ਜਿਹੜਾ A T M ਉਹ ਰਿਪਲੇਸ ਕਰ ਲੈਂਦਾ, ਬਦਲ ਦਿੰਦਾ ਹੈ। ਤਾਂ ਬਿਲਕੁਲ ਉਹਦੇ ਬੈਕ ਸਾਈਡ ਤੇ ਖੜਾ ਹੋ ਕੇ ਤਾਂ ਪਹਿਲਾਂ ਤਾਂ ਉਸ ਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਤੋਂ ਬਾਅਦ ਉਸ ਬਜ਼ੁਰਗ ਦੇ ਖਾਤੇ ਦੇ ਵਿੱਚੋਂ ਅੱਠ ਹਜ਼ਾਰ ਰੁਪਏ ਜਿਹੜੀ ਨਗਦੀ ਆ ਉਹ ਕਢਵਾ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਆ। ਤਾਂ ਸਾਵਧਾਨ ਰਹੋ, ਤਾਂ ਇਸ ਅ, ਚੋਰ ਨੂੰ ਜਿਹੜਾ ਧਿਆਨ ਦੇ ਨਾਲ ਦੇਖਿਓ। ਅਗਰ ਤੁਹਾਡੇ ਇਲਾਕੇ ਦੇ ਵਿੱਚ ਵੀ ਐਸਾ ਚੋਰ ਸ਼ਖਸ ਲੁਟੇਰਾ ਘੁੰਮ ਰਿਹਾ ਹੋਵੇ ਤਾਂ police ਨੂੰ ਸੂਚਿਤ ਜ਼ਰੂਰ ਕਰੋ।
ATM में गए पैसा निकालने के लिए तो अकेले थे।
हाँ हाँ।
उसके बाद से एक ATM में लगाए, नंबर दबाए, तब तक ले वो आ गया तो देख लिया, बोलता कि इसमें पैसा नहीं है, इसमें है। अब उसमें चले गए, तब तक ले ATM छीन कर कहता ये नहीं है, ये, ये, ये बद, बदल दिया, ATM में कार्ड बदल दिया।
आपका ATM कार्ड बदल दिया।
देखिए ये ATM कार्ड बदल
हाँ, वो जो कार्ड दिया है वो किसका दिया है देखें।
देखिए ये दूसरे के कार्ड दे दिया, आ, आ, मेरा कार्ड लेके भाग गया। आ, आ, जाके
ये किसी और का कार्ड दे दिया है और इनका कार्ड छीन के चला गया। कितना पैसा निकाला ATM से?
आठ हजार दो सौ निकाल लिया।
आठ हजार दो सौ का इनका नुकसान हो गया। तो आप देख रहे हैं, हम ये भी साथ में अटैच कर रहे हैं वीडियो कि किसने निकाला है, वो आप अधिक से अधिक लोगों तक फैलाएं कि वो चोर पकड़ा जाए। धन्यवाद।
जब हम ATM में गए पैसा निकालने के लिए तो अकेले थे।
हाँ हाँ।
उसके बाद से एक ATM में लगाए, नंबर दबाए, तब तक ले वो आ गया तो देख लिया, बोलता कि इसमें पैसा नहीं है, इसमें है।
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ।